ਸਭ ਤੋਂ ਪਹਿਲਾਂ ਅਸੀਂ ਆਪਣੇ ਵਿਊਅਰਸ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ। ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਵੀਡੀਓ ਨੂੰ ਬਿਨਾਂ ਸਕਿਪ ਕਰੇ ਦੇਖੋ। ਜਦੋਂ ਆਪਾਂ ਵੀਡੀਓ ਨੂੰ ਸਕਿਪ ਕਰਦੇ ਹਾਂ ਤਾਂ ਵੀਡੀਓ ਦਾ ਜੋ ਕਨੈਕਟਡ ਪਾਰਟ ਹੁੰਦਾ ਹੈ, ਉਸ ਨੂੰ ਸਮਝਣ ਵਿੱਚ ਦਿੱਕਤ ਆਉਂਦੀ ਹੈ। ਤਾਂ ਤੁਹਾਡੀਆਂ ਜੋ ਕੁਐਰੀਜ਼ ਸਾਨੂੰ ਕਮੈਂਟ ਰੂਪ ਦੇ ਵਿੱਚ ਮਿਲਦੀਆਂ ਹਨ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਰਿਪਲਾਈ ਟਾਈਮਲੀ ਕਰ ਪਾਈਏ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਡੇਟ ਚੌਵੀ ਨੌਂ ਦੋ ਹਜ਼ਾਰ ਪੱਚੀ, Government of Punjab, Department of Finance ਵੱਲੋਂ ਜੋ ਰਿਲੀਜ਼ ਕੀਤੀ ਗਈ ਹੈ। ਜੇਕਰ ਵੀਡੀਓ ਦਾ ਸਬਜੈਕਟ ਦੇਖੀਏ ਤਾਂ State Wide Roll Out of Pensioner Sewa Portal। ਜੋ ਫਰਸਟ ਪੈਰਾਗ੍ਰਾਫ ਹੈ, ਉਸ ਵਿੱਚ ਇਹ ਦੱਸਿਆ ਗਿਆ ਹੈ ਕਿ ਜੋ pension ਦਾ ਪ੍ਰੋਸੈਸ ਹੈ, ਉਸ ਨੂੰ ਐਫੀਸ਼ੀਐਂਟ ਕਰਨ ਦੇ ਲਈ ਪੈਨਸ਼ਨ ਸੇਵਾ ਪੋਰਟਲ ਸ਼ੁਰੂ ਕੀਤਾ ਗਿਆ ਹੈ। ਇਸ ਲੈਟਰ ਦੇ ਵਿੱਚ ਇਹ ਚੀਜ਼ ਦੱਸੀ ਗਈ ਹੈ ਕਿ ਜੋ post issuance of E P P O, ਮਤਲਬ ਕਿ ਜਦੋਂ ਪੈਨਸ਼ਨਰ ਨੂੰ E P P O issue ਹੋ ਜਾਂਦਾ ਹੈ, ਉਸ ਤੋਂ ਬਾਅਦ ਦਾ ਜੋ ਪ੍ਰੋਸੈਸ ਹੈ, ਉਸ ਨੂੰ ਈਜ਼ੀ ਕਰਨ ਦੇ ਲਈ, ਉਸ ਨੂੰ ਐਫੀਸ਼ੀਐਂਟ ਕਰਨ ਦੇ ਲਈ ਜੋ ਹੈ ਇਹ ਪੋਰਟਲ ਬਣਾਇਆ ਗਿਆ ਹੈ। ਇਹ ਪੋਰਟਲ ਦੀ ਸ਼ੁਰੂਆਤ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਕੀਤੀ ਗਈ ਸੀ, ਜਿਸ ਨੂੰ ਛੇ ਮਹੀਨੇ ਦੇ ਲਈ ਟੈਸਟਿੰਗ ਤੇ ਲਗਾਇਆ ਗਿਆ ਸੀ, ਮਤਲਬ ਕਿ ਇਸ ਨੂੰ ਹਜੇ ਤੱਕ ਪ੍ਰੋਪਰ ਲਾਂਚ ਨਹੀਂ ਕੀਤਾ ਗਿਆ। ਪਰੰਤੂ ਹੁਣ ਪੰਜਾਬ ਸਰਕਾਰ ਇਸ ਨੂੰ ਟੈਸਟ ਕਰ ਚੁੱਕੀ ਹੈ ਅਤੇ ਇਹ ਪੋਰਟਲ ਪੰਜਾਬ ਦੇ ਪੈਨਸ਼ਨਰਸ ਦੇ ਲਈ ਲਾਂਚ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਜੋ ਸੈਕੰਡ ਪੈਰਾਗ੍ਰਾਫ ਹੈ, ਜੋ ਟ੍ਰੇਨਿੰਗ ਸ਼ੈਡਿਊਲ ਦਿੱਤਾ ਗਿਆ ਹੈ, ਜੋ ਕਿ ਉਨੱਤੀ ਨੌਂ ਦੋ ਹਜ਼ਾਰ ਪੱਚੀ ਨੂੰ ਦੋ ਵਜੇ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਹਰ ਵਿਭਾਗ ਵੱਲੋਂ ਦੋ ਮਾਸਟਰ ਟ੍ਰੇਨਰ ਦੀ ਮੰਗ ਕੀਤੀ ਗਈ ਹੈ। ਤਾਂ ਅੱਗੇ ਆਪਾਂ ਦੇਖਾਂਗੇ ਕਿ ਇਹ ਪੋਰਟਲ ਕਿਸ ਤਰ੍ਹਾਂ ਕੰਮ ਕਰੇਗਾ। ਤਾਂ ਪਹਿਲਾਂ ਪ੍ਰੋਸੈਸ ਕਿਸ ਤਰ੍ਹਾਂ ਚੱਲਦਾ ਸੀ? ਜਦੋਂ ਪੈਨਸ਼ਨਰ ਨੂੰ E P P O issue ਹੋ ਜਾਂਦਾ ਸੀ ਤਾਂ pensioner E P P O ਦੀ ਕਾਪੀ, ਫੋਟੋਗ੍ਰਾਫਸ ਤੇ ਨਾਨ ਐਂਟੀਸਪੇਟਰੀ pension ਪਰਫਾਰਮਾ, ਸਾਰੇ ਡਾਕੂਮੈਂਟ ਲੈ ਕੇ ਡਿਸਟ੍ਰਿਕਟ ਟ੍ਰੈਜ਼ਰੀ ਆਫਿਸ ਪਹੁੰਚਦੇ ਸਨ ਤੇ ਉੱਥੇ ਸਾਰੇ ਡਾਕੂਮੈਂਟ ਜਮ੍ਹਾਂ ਕਰਵਾਉਣ ਉਪਰੰਤ ਪ੍ਰੋਸੈਸਿੰਗ ਸ਼ੁਰੂ ਹੁੰਦੀ ਸੀ। ਪਰੰਤੂ ਹੁਣ ਇਹ ਪ੍ਰੋਸੈਸ ਖਤਮ ਹੋ ਗਿਆ ਹੈ। ਪੈਨਸ਼ਨਰ ਘਰ ਬੈਠੇ ਹੀ ਆਪਣੇ I H R M S portal ਤੋਂ ਜੋ E P P O ਦੀ ਕਾਪੀ ਡਾਊਨਲੋਡ ਕਰਨਗੇ ਤੇ ਉਸ ਤੋਂ ਬਾਅਦ ਇੱਕ ਐਪਲੀਕੇਸ਼ਨ ਜੋ ਹੈ ਉਹਨਾਂ ਦੇ ਪੋਰਟਲ ਤੋਂ ਡਾਊਨਲੋਡ ਹੋਵੇਗੀ ਤੇ ਉਸ ਐਪਲੀਕੇਸ਼ਨ ਦੇ ਉੱਪਰ ਆਪਣੇ ਸਿਗਨੇਚਰ ਕਰਕੇ ਉਸ ਤੋਂ ਬਾਅਦ ਈ ਸਾਈਨ ਵੀ ਕਰਨਾ ਹੋਵੇਗਾ, ਜੋ ਕਿ ਪੈਨਸ਼ਨਰ ਦੇ ਆਧਾਰ ਬੇਸ ਹੋਵੇਗਾ। ਤਾਂ ਇਹ ਚੈੱਕ ਕਰ ਲਿਆ ਜਾਵੇ ਕਿ ਜੋ ਪੈਨਸ਼ਨਰ ਦਾ ਡਾਟਾ ਆਧਾਰ ਕਾਰਡ ਦੇ ਵਿੱਚ ਦਰਜ ਹੈ, ਉਹੀ ਡਾਟਾ I H R M S ਦੇ ਵਿੱਚ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਪ੍ਰੋਬਲਮ ਕਿੱਥੇ ਆਂਦੀ ਹੈ, ਇਸ ਤਰ੍ਹਾਂ ਕਿ ਕਿਸੇ ਪੈਨਸ਼ਨਰ ਦਾ ਨਾਮ ਸਪੋਜ਼ ਕਰੋ ਸਰਬਜੀਤ ਕੌਰ ਹੈ, ਇਹ ਉਹਨਾਂ ਦਾ ਨਾਮ ਆਧਾਰ ਕਾਰਡ ਦੇ ਵਿੱਚ ਦਰਜ ਹੈ, ਪਰੰਤੂ I H R M S ਦੇ ਉੱਪਰ ਉਹਨਾਂ ਦਾ ਨਾਮ J E E T ਉਸ ਤੋਂ ਬਾਅਦ ਆਰ ਤੋਂ ਬਾਅਦ ਏ ਦੇ ਨਾਲ ਦਰਜ ਹੋਇਆ ਹੈ। ਤਾਂ ਜਦੋਂ ਤੁਸੀਂ ਈ ਸਾਈਨ ਕਰੋਗੇ ਤਾਂ ਉਸ ਟਾਈਮ ਤੁਹਾਡਾ ਡਾਟਾ ਮਿਸਮੈਚ ਹੋਣ ਦੇ ਕਾਰਨ ਤੁਹਾਡਾ ਜੋ ਕੇਸ ਹੈ ਉਹ ਪ੍ਰੋਸੈਸ ਹੋਣ ਵਿੱਚ ਦਿੱਕਤ ਆਵੇਗੀ। ਤਾਂ ਜੋ ਈ ਸਾਈਨ ਦਾ ਪ੍ਰੋਸੈਸ ਹੈ, ਉਸ ਵਿੱਚ ਪੈਨਸ਼ਨਰ ਧਿਆਨ ਦੇਣ ਕਿ ਉਹਨਾਂ ਦਾ I H R M S the data ਜੋ ਹੈ ਆਧਾਰ ਡਾਟੇ ਦੇ ਨਾਲ ਮੈਚ ਕਰਨਾ ਚਾਹੀਦਾ ਹੈ, ਤਾਂ ਕਿ ਪ੍ਰੋਪਰਲੀ ਉਹ ਈ ਸਾਈਨ ਕਰਕੇ ਡਾਟਾ ਡਿਸਟ੍ਰਿਕਟ ਟ੍ਰੈਜ਼ਰੀ ਨੂੰ ਸੈਂਡ ਕਰ ਦੇਣ। ਜਦੋਂ ਪੈਨਸ਼ਨਰ ਸਾਰਾ ਡਾਟਾ ਮੁਕੰਮਲ ਕਰਕੇ ਈ ਸਾਈਨ ਕਰਕੇ ਡਾਟਾ ਡਿਸਟ੍ਰਿਕਟ ਟ੍ਰੈਜ਼ਰੀ ਨੂੰ ਸੈਂਡ ਕਰੇਗਾ, ਤਾਂ ਉਸ ਤੋਂ ਬਾਅਦ ਡਿਸਟ੍ਰਿਕਟ ਟ੍ਰੈਜ਼ਰੀ ਦਾ ਕੰਮ ਕੀ ਹੈ? ਡਿਸਟ੍ਰਿਕਟ ਟ੍ਰੈਜ਼ਰੀ ਜੋ ਹੈ ਪੀਪੀਓ ਨੰਬਰ ਤੋਂ ਜਾਂ ਐਪਲੀਕੇਸ਼ਨ ਨੰਬਰ ਤੋਂ ਜੋ ਪੈਨਸ਼ਨਰ ਦਾ ਡਾਟਾ ਹੈ ਉਹ ਸਰਚ ਕਰੇਗਾ। ਸਰਚ ਕਰਨ ਤੋਂ ਬਾਅਦ ਜੋ ਈਪੀਪੀਓ ਹੈ, ਈਪੀਪੀਓ ਉਹ ਡੀਡੀਓ ਨੂੰ ਸੈਂਡ ਕਰੇਗਾ। ਡੀਡੀਓ ਨੂੰ ਸੈਂਡ ਕਰਨ ਦਾ ਮਤਲਬ ਡੀਡੀਓ ਤੋਂ ਜੋ ਵੀ ਡਾਕੂਮੈਂਟ, ਰੈਲੇਵੈਂਟ ਡਾਕੂਮੈਂਟਸ ਹਨ, ਉਹ ਪ੍ਰਾਪਤ ਕਰਨੇ ਹਨ। ਟ੍ਰੈਜ਼ਰੀ ਈਪੀਪੀਓ ਡੀਡੀਓ ਨੂੰ ਸੈਂਡ ਕਰੇਗਾ ਤਾਂ ਡੀਡੀਓ ਉਸ ਦੇ ਅਗੇਂਸਟ ਐਨਓਸੀ ਇਸ਼ੂ ਕਰੇਗਾ ਤੇ ਐਨਓਸੀ ਇਸ਼ੂ ਕਰਨ ਉਪਰੰਤ ਉਹ ਡਾਟਾ ਡਿਸਟ੍ਰਿਕਟ ਟ੍ਰੈਜ਼ਰੀ ਨੂੰ ਸੈਂਡ ਕਰੇਗਾ। ਡਿਸਟ੍ਰਿਕਟ ਟ੍ਰੈਜ਼ਰੀ ਚੈੱਕ ਕਰੇਗਾ, ਜੇਕਰ ਡਾਟੇ ਦੇ ਵਿੱਚ ਕੋਈ ਕਮੀ ਹੈ, ਕਿਤੇ ਕੋਈ ਸਿਗਨੇਚਰ ਨਹੀਂ ਹੋਏ ਹੋਏ, ਤਾਂ ਉਹ ਡਾਟਾ ਵਾਪਸ ਡੀਡੀਓ ਨੂੰ ਸੈਂਡ ਕਰ ਸਕਦਾ ਹੈ। ਜੇਕਰ ਡਾਟਾ ਕਰੈਕਟ ਹੈ ਤਾਂ ਡਿਸਟ੍ਰਿਕਟ ਟ੍ਰੈਜ਼ਰੀ ਕੋਲ ਜਦੋਂ ਡੀਡੀਓ ਤੋਂ ਸਾਰੇ ਕਾਗਜ਼, ਐਨਓਸੀ ਮੁਕੰਮਲ ਰੂਪ ਦੇ ਵਿੱਚ ਪਹੁੰਚ ਜਾਣਗੇ, ਤਾਂ ਉਹ ਸਾਰੇ ਡਾਕੂਮੈਂਟਸ ਨੂੰ ਮਰਜ ਕਰੇਗਾ। ਮਰਜ ਹੋਣ ਉਪਰੰਤ ਜੋ ਡਾਟਾ ਉਸ ਕੋਲ ਫਾਈਨਲ ਆ ਜਾਵੇਗਾ, ਉਸ ਨੂੰ ਪੈਨਸ਼ਨ ਸੇਵਾ ਪੋਰਟਲ ਦੇ ਉੱਪਰ ਪੁਸ਼ ਕਰ ਦਿੱਤਾ ਜਾਵੇਗਾ, ਸੈਂਡ ਕਰ ਦਿੱਤਾ ਜਾਵੇਗਾ। ਤਾਂ ਜਦੋਂ ਡਾਟਾ ਪੈਨਸ਼ਨ ਸੇਵਾ ਪੋਰਟਲ ਤੇ ਸੈਂਡ ਕਰ ਦਿੱਤਾ ਜਾਵੇਗਾ, ਤਾਂ ਉਸ ਤੋਂ ਬਾਅਦ ਜੋ ਡਾਟਾ ਹੈ ਉਹ ਈਜ਼ੀਲੀ ਬੈਂਕ ਵੱਲੋਂ ਪ੍ਰੋਸੈਸ ਕੀਤਾ ਜਾਵੇਗਾ। ਕਰਦਾ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਦੇ ਰਿਲੇਟਡ ਤੁਹਾਡੀ ਕੋਈ ਕੁਐਰੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ, ਅਸੀਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੇ। Thank you very much.